ਹੈਲੋ एवਰੀਵਨ, ਸਵਾਗਤ ਹੈ ਤੁਹਾਡਾ Manpreet Brar vlog ਦੇ ਵਿੱਚ, ਬਹੁਤ ਬਹੁਤ ਸਵਾਗਤ ਹੈ। ਜੇਕਰ ਤੁਸੀਂ ਚੈਨਲ ਤੇ ਨਵੇਂ, ਚੈਨਲ ਨੂੰ ਕਰ ਲਓ subscribe ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਇਹ ਆਪਣਾ ਹੈਗਾ ਮਾਘੀ ਵਾਲੇ ਦਿਨ ਦਾ part 2 ਹੈ, ਕਿਉਂਕਿ ਉਸ ਦਿਨ ਆਪਣੀ ਵੱਲ ਵੀਡੀਓ ਕਾਫੀ ਜ਼ਿਆਦਾ ਲੰਮੀ ਬਣਦੀ ਸੀ, ਉਹਦੇ ਕਰਕੇ ਮੈਂ ਦੋ ਪਾਰਟ ਵਿੱਚ ਡਿਵਾਈਡ ਕਰਨ ਬਾਰੇ ਸੋਚਿਆ। ਤੇ ਇੱਥੇ ਹੁਣ ਆਪਾਂ ਸੈਕਿੰਡ ਪਾਰਟ ਵਿੱਚ ਦਿਖਾ ਰਿਹਾ ਤੁਹਾਨੂੰ ਕਿ ਇੱਥੇ ਆਪਾਂ ਆਏ ਹੋਏ ਹਾਂ, ਮਤਲਬ ਸ਼ਰੀਂਹ ਬੰਨ੍ਹਦੇ ਹੁੰਦੇ ਜਦੋਂ ਮਤਲਬ ਬੇਬੀ ਬੋਏ ਹੁੰਦਾ, ਅਤੇ ਅੱਜ ਕੱਲ੍ਹ ਤਾਂ ਬੇਬੀ ਗਰਲ 'ਤੇ ਵੀ ਕਈ ਬੰਨ੍ਹ ਲੈਂਦੇ ਨੇ, ਅਤੇ ਪਰ ਪਹਿਲਾਂ ਦੇ ਰੀਤੀ ਰਿਵਾਜ਼ਾਂ ਦੇ ਅਨੁਸਾਰ ਪ- ਜਦੋਂ ਮੁੰਡਾ ਹੁੰਦਾ ਸੀ ਤਾਂ ਇਹ ਸ਼ਰੀਂਹ ਬੰਨ੍ਹੇ ਜਾਂਦੇ ਹੁੰਦੇ ਸੀ, ਹੈ ਨਾ। ਅਤੇ ਇਹਨਾਂ ਨੂੰ ਰੈਡੀ ਕਰਦੇ ਸੀ ਘਰ ਹੀ ਸਾਰਾ ਕੁਛ ਸਮਾਨ ਲਗਾ ਕੇ, ਗੁੱਟੇ, ਰੁਮਾਲ, ਹੈ ਨਾ, ਇਹ ਚੀਜ਼ਾਂ ਦੇ ਨਾਲ ਲਗਾ ਕੇ ਅਤੇ ਰੈਡੀ ਕਰਦੇ ਸੀ। ਅਤੇ ਇਸੇ ਪ੍ਰਕਾਰ ਸਾਡੇ ਵੀ ਗੁਆਂਢ ਦੇ ਵਿੱਚ ਬੇਬੀ ਬੋਏ ਹੋਇਆ ਸੀ, ਕਿਉਂਕਿ ਬੇਬੀ ਗਰਲ ਟੂ ਸੀਗੀਆਂ ਅਤੇ ਥ੍ਰੀ ਹੋਇਆ ਸੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। ਅਤੇ ਚਲੋ ਜੀ, ਆਪਾਂ ਵੀ ਮੈਂ ਵੀ ਆਪਣੀ ਲਾਈਫ ਦੇ ਵਿੱਚ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਕਰਦੇ ਨੇ ਮਤਲਬ ਮੈਂ ਦੇਖਿਆ, ਕਿਉਂਕਿ ਮੈਂ ਫਾਈਵ ਇਅਰਸ, ਪੰਜ ਸਾਲ ਹੋ ਗਏ ਵਿਆਹ ਨੂੰ, ਪਰ ਮੈਂ ਕਦੇ ਕਿਸੇ ਦੇ ਇੱਦਾਂ ਗਈ ਨਹੀਂ ਪ੍ਰੋਗਰਾਮ 'ਤੇ ਕਿ ਬੇਬੀ ਬੋਏ ਹੋਇਆ ਹੋਵੇ ਅਤੇ ਪ੍ਰੋਗਰਾਮ ਕਿੱਦਾਂ ਕਰਦੇ ਨੇ। ਅਤੇ ਮੈਂ ਫਸਟ ਟਾਈਮ ਮੈਂ ਕਿਹਾ ਚਲੋ ਮੈਂ ਜ਼ਰੂਰ ਦੇਖਣਾ। ਅਤੇ ਉਦੋਂ ਆਪਾਂ ਹਜੇ ਗੁਰਦੁਆਰੋਂ ਆ ਕੇ ਅਤੇ ਨਾਲ ਦੀ ਨਾਲ ਰਾਹ 'ਚ ਹੀ ਉਤਰ ਗਏ ਸੀ। ਮੈਂ ਕਿਹਾ ਮੈਂ ਜ਼ਰੂਰ ਦੇਖਣਾ ਇਹ ਵਾਲਾ ਪ੍ਰੋਗਰਾਮ।
ਕੱਲ੍ਹ ਸਾਡੇ ਸਾਗ ਨਹੀਂ ਬਣਿਆ ਤੇ ਅੱਜ ਬਣ ਰਿਹਾ ਸਾਗ ਧਰਿਆ ਹੋਇਆ ਆਪਣਾ। ਕੱਲ੍ਹ ਨਹੀਂ ਬਣਾਇਆ ਗਿਆ ਕਿਉਂਕਿ ਕੱਲ੍ਹ ਤੋੜਿਆ ਨਹੀਂ ਗਿਆ ਗਾ, ਸ਼ਾਮ ਨੂੰ ਤੋੜ ਕੇ ਲਿਆਂਦਾ ਕਿਉਂਕਿ ਤੇ ਅੱਜ ਧਰਿਆ ਹੋਇਆ ਆਪਾਂ ਮਾਘੀ ਵਾਲੇ ਦਿਨ ਸਾਗ ਫਿਰ। ਤੇ ਚਲੋ ਜੀ, ਹੁਣ ਆਪਾਂ ਮੰਜਾ ਧੁੱਪੇ ਡਾਹ ਦੋ ਮੰਮੀ, ਮਾਸੀ ਆਪਾਂ ਇੱਧਰ ਹੀ ਲੈ ਆਏ ਸੀ ਤੇ ਹੁਣ ਮੰਜਾ ਧੁੱਪੇ ਡਾਹੁੰਦੇ ਆ। ਕੱਪੜੇ ਬਦਲਦੇ, ਫਿਰ ਮਸਾਲਾ ਪੀਹ ਕੇ ਪਾਉਣੀ ਮੈਂ ਵਿੱਚ।
ਤੇ ਲਓ ਜੀ, ਆਪਾਂ ਨਾ ਉੱਧਰੋਂ ਆਉਂਦੀ ਬਾਕੀ ਨਾਲ ਹੀ ਮਾਸੀ ਨੂੰ ਲਿਆਏ ਸੀ ਅਤੇ ਮਾਸੀ ਅਤੇ ਹਸਬੈਂਡ ਘਰੇ ਆ ਗਏ ਸੀ ਅਤੇ ਅਸੀਂ ਰਸਤੇ 'ਚ ਉਤਰ ਗਏ ਸੀ। ਉਹਨਾਂ ਦੇ ਘਰ ਸ਼ਰੀਂਹ ਬੰਨ੍ਹਣੇ ਸੀ ਜਿਨ੍ਹਾਂ ਦੇ ਘਰ ਬੇਬੀ ਬੋਏ ਹੋਇਆ ਸੀ। ਅਤੇ ਅਸੀਂ ਉੱਧਰੋਂ ਆ ਕੇ ਅਤੇ ਸਾਗ ਅਸੀਂ ਸੁਬਾਹ ਹੀ ਧਰ ਗਏ ਸੀਗੇ ਅਤੇ ਉਹਦੇ ਵਿੱਚ ਪਾਉਣਾ ਸੀ ਆਪਾਂ ਲਸਣ ਅਦਰਕ ਵਗੈਰਾ ਦਾ ਪੇਸਟ, ਅਤੇ ਮੈਂ ਔਰ ਮਾਸੀ ਅਸੀਂ ਉਹ ਕੱਟਾ ਕੱਟੀ ਕਰ ਰਹੇ ਹਾਂ, ਲਸਣ ਅਦਰਕ ਛਿੱਲੀ ਜਾਂਦੇ ਹਾਂ ਅਤੇ ਨਾਲੇ ਮਾਰੀ ਜਾਂਦੇ ਸੀ ਗੱਲਾਂ। ਅਤੇ ਨਾਲੇ ਚਲੋ ਮੈਂ ਵੀ ਅੱਜ ਉਹ ਵਾਲਾ ਵਲੋਗ ਵੈਸੇ ਲੰਮਾ ਬਣਨ ਕਰਕੇ ਮੈਨੂੰ ਦੋ ਪਾਰਟ ਬਣਾਉਣੇ ਪੈ ਗਏ ਸੀ। ਅਤੇ ਚਲੋ ਜੀ, ਆਸ ਕਰਾਂਗੇ ਤੁਹਾਨੂੰ ਇਹ ਵੀ ਵਲੋਗ ਪਸੰਦ ਆਊਗਾ ਅਤੇ ਪਲੀਜ਼ ਵਲੋਗਸ ਨੂੰ ਫੁੱਲ ਵਾਚ ਕਰਿਆ ਕਰੋ, ਸਪੋਰਟ ਕਰਿਆ ਕਰੋ। ਅਤੇ ਇੱਥੇ ਜਪਜੋਤ ਆਪਣਾ ਹੀ ਪਲੇ ਕਰ ਰਿਹਾ ਅਤੇ ਮੈਂ ਹੁਣ ਮਾਸੀ ਜੀ ਗੱਲਾਂ ਮਾਰੀ ਜਾਂਦੇ। ਅਤੇ ਸਾਡਾ ਕੱਲ੍ਹ ਵੀ ਮਾਸੀ ਜੀ ਆਏ ਸੀ। ਕੱਲ੍ਹ ਵਾਲੀ ਜਿਹੜੀ ਸ਼ੋਪਿੰਗ ਸੀਗੀ ਉਹ ਚੇਤਾ ਭੁੱਲ ਗਿਆ ਮੇਰੇ, ਕਿਸੇ ਵਲੋਗ ਦੇ ਵਿੱਚ ਨਹੀਂ ਪਾਈ ਗਈ ਉਸ ਦਿਨ। ਅਤੇ ਸ਼ੋਪਿੰਗ ਆਪਾਂ ਕਿਸੇ ਇਸ, ਇਸ ਤੋਂ ਅਗਲੇ ਵਲੋਗ ਦੇ ਵਿੱਚ ਕੋਸ਼ਿਸ਼ ਕਰਾਂਗੇ ਆਪਾਂ ਜਿਹੜੇ ਸੂਟ ਲੈ ਕੇ ਆਏ ਤੁਹਾਨੂੰ ਵਿਖਾ ਦਈਏ, ਕਿਉਂਕਿ ਉਹ ਚੇਤਾ ਭੁੱਲ ਗਿਆ ਸੀ। ਇਸ ਕਮੈਂਟ ਆਏ ਪਏ ਸੀਗੇ ਵੀਡੀਓ ਦੇ ਵਿੱਚ ਕਿ ਸੂਟ ਤਾਂ ਦਿਖਾਏ ਨਹੀਂ। ਮੈਂ ਕਿਹਾ ਚਲੋ ਸੂਟ ਤਾਂ ਆਪਾਂ ਦਿਖਾਵਾਂਗੇ, ਸੂਟ ਆਪਾਂ ਇਸ ਤੋਂ ਨੈਕਸਟ ਵੀਡੀਓ 'ਚ ਦਿਖਾ ਦਾਂਗੇ ਚੇਤੇ ਦੇ ਨਾਲ। ਅਤੇ ਕੋਈ ਗੱਲ ਨਹੀਂ। ਅਤੇ ਇਸ ਤੋਂ ਬਾਅਦ ਬਸ ਆਪਾਂ ਕੱਟਾ ਕੱਟੀ ਕਰ ਲਈਏ ਅਤੇ ਆਪਾਂ ਵਲੋਗ ਨੂੰ ਕੰਟੀਨਿਊ ਕਰਦੇ ਹਾਂ, ਫੁੱਲ ਵਾਚ ਕਰਿਓ।
ਚੈੱਕ ਕਰੋ ਝੋਲਾ ਮੰਮੀ ਦੀ ਮਾਸੀ ਨੇ ਬਣਾਇਆ, ਦੇਖੋ ਇਹਦੇ ਤੇ ਲਿਖਿਆ ਹੋਇਆ ਕਾਲੀ ਚਿੜੀ। ਇਹ ਕਾਲੀ ਚਿੜੀ ਰੈਡੀ ਕੀਤੀ ਹੈ ਹੱਥ ਨਾਲ, ਦੇਖੋ ਅੱਜ ਕੱਲ੍ਹ ਕੋਈ ਨਹੀਂ ਆਪਾਂ ਇੰਨਾ ਹੱਥ ਚਲਾ ਸਕਦੇ। ਲਿਖਿਆ ਕਾਲੀ ਚਿੜੀ, ਇੱਧਰ ਵੀ ਇਹਦਾ ਦੂਸਰਾ ਡਿਜ਼ਾਈਨ ਦੇਖੋ, ਇੱਥੇ ਆ ਦੇਖੋ, ਜੈ ਹਿੰਦ ਕੀ ਕਰੀ ਜਾਂਦੀਆਂ, ਜੈ ਹਿੰਦ, ਕਿੰਨੀਆਂ ਸੋਹਣੀਆਂ ਲੱਗਦੀਆਂ ਦੇਖੋ।
ਆ ਵੇਖੀ ਦੀਦੀਆਂ ਜੈ ਹਿੰਦ ਕਰੀ ਜਾਂਦੀਆਂ।
ਇੱਦਾਂ ਪੁਰਾਣੀਆਂ ਚੀਜ਼ਾਂ ਕਾਫੀ ਆਪਣੇ ਘਰ ਹੈਗੀਆਂ ਨੇ ਤੇ ਮੈਂ ਕਿਹਾ ਚਲੋ ਵਿਖਾ ਦਈਏ ਤੁਹਾਨੂੰ। ਵਾਸ਼ ਕਰਨ ਲੱਗੇ ਸੀ, ਕਈ ਵਾਰੀ ਵਾਸ਼ ਕਰਨ ਤੋਂ ਬਾਅਦ ਨਾ ਰੰਗ ਹੋਰ ਹੋ ਜਾਂਦੇ ਆ, ਤੇ ਮੈਂ ਕਿਹਾ ਚਲ ਪਹਿਲਾਂ ਕਲਿੱਪ ਲੈ ਲਈਏ, ਵੈਸੇ ਇਹਨੂੰ ਧੋ ਕੇ ਰੱਖਦੇ ਹੁਣ ਆਪਾਂ।
ਕਿੰਨੀ ਕੋਸ਼ਿਸ਼ ਕਰ ਲਾ, ਜਮਾ ਨੀ ਕੋਈ ਬਣ ਸਕਦਾ।
ਨਹੀਂ ਬੁਣ ਸਕਦੇ।
ਚਲੋ ਜੀ, ਸਾਡਾ ਸਾਗ ਦੇਖੀਏ ਆਪਾਂ। ਚਲੋ ਜੀ, ਮੈਂ ਨਾ ਤੜਕਾ ਲਾ ਲਾਂ ਸਾਗ ਨੂੰ। ਸਾਗ ਆਪਣਾ ਸਵੇਰ ਦਾ ਧਰਿਆ ਤੇ ਹੁਣ ਲਾਈਏ ਤੜਕਾ। ਬੇੜੇ ਪਾਰ ਕਿ ਆਏ ਜਾਂਦੀ ਦੁਆਰਾ ਚਾਚੀ। ਲਓ ਜੀ, ਲਾਈਏ ਤੜਕਾ। ਪਿਆਜ਼ ਕੱਟੇ ਪਏ ਆ, ਲਸਣ ਅਦਰਕ ਤਾਂ ਪਾਇਆ ਹੀ ਸੀ ਆਪਾਂ, ਮਿਰਚਾਂ ਵੀ ਪਾਈਆਂ। ਇੱਥੇ ਰੱਖੋ। ਲਓ ਜੀ, ਹੁਣ ਚਲੋ ਜੀ, ਤੇਲ ਹੋ ਗਿਆ ਗਰਮ। ਲਓ ਜੀ, ਇੱਧਰ ਆਪਾਂ ਗਾਜਰਾਂ ਦਾ ਨਾ ਉੱਧਰ ਤੇਲ ਗਰਮ ਹੋ ਗਿਆ, ਇੱਧਰ ਪਾਵਾਂਗੇ। ਤੇਲ ਗਰਮ ਹੋ ਗਿਆ, ਗਾਜਰਾਂ ਬਿਲਕੁਲ ਧੋ ਧੋ ਕੇ, ਕੱਟ ਕੇ, ਸਵਾਰ ਕੇ, ਹਵਾ ਲਵਾ ਕੇ ਬਿਲਕੁਲ ਸੁੱਕੀਆਂ ਨੇ ਗਾਜਰਾਂ। ਗਾਜਰਾਂ ਪਾ ਦਾਂਗੇ ਆਪਾਂ ਇਹ 'ਚ। ਲਓ ਜੀ, ਲਓ ਜੀ, ਦਸ ਪੰਜ ਸੌ ਤੋਂ ਸੱਤ ਮਿੰਟ ਇਹਨਾਂ ਨੂੰ ਸੇਕ ਲਵਾਉਣਾ ਆਪਾਂ। ਲਓ ਜੀ, ਇਹਨੂੰ ਢੱਕ ਕੇ ਸੇਕ ਲਵਾਵਾਂਗੇ।
ਲਓ ਜੀ, ਤੇ ਇੱਧਰ ਤੁਸੀਂ ਸਾਗ ਦੇਖਿਆ ਕਿ ਨਹੀਂ? ਸਾਗ ਬਿਲਕੁਲ ਬਣ ਕੇ ਤਿਆਰ ਆ ਆਪਣਾ। ਲਓ ਜੀ, ਸਾਗ ਤੁਸੀਂ ਦੇਖ ਸਕਦੇ ਹੋ ਇੱਧਰ ਤੌੜੀ ਦੇ ਵਿੱਚ ਪਿਆ ਹੈ ਸਾਗ ਆਪਣਾ, ਬਿਲਕੁਲ ਘੋਟ ਵਗੈਰਾ ਕਰਕੇ ਸਾਰਾ ਕੁਝ ਕਰਕੇ ਦੇਖੋ ਕਿੰਨਾ ਵਧੀਆ ਤਿਆਰ ਹੋਇਆ ਸਾਗ ਆਪਣਾ। ਮੱਕੀ ਦਾ ਆਲਣ ਪਾਇਆ ਆਪਾਂ ਇਹਦੇ 'ਚ ਤੇ ਬਹੁਤ ਟੇਸਟੀ ਜਿਹੜਾ ਸਾਗ ਆਪਣਾ ਤਿਆਰ ਹੋ ਗਿਆ। ਠੀਕ ਹੈ ਜੀ, ਇਹ ਜਿੰਨਾ ਕੁ ਖਾਣਾ ਉਨੇ ਨੂੰ ਤੜਕਾ ਲੱਗੂਗਾ ਬਸ। ਲਓ ਜੀ, ਆਪਣਾ ਜਿਹੜਾ ਤੜਕਾ ਬਿਲਕੁਲ ਭੁੰਨ ਚੁੱਕਿਆ। ਇਹਦੇ 'ਚ ਆਪਾਂ ਪਾਵਾਂਗੇ ਨਮਕ, ਥੋੜਾ ਜਿਹਾ ਐਡ ਕਰਾਂਗੇ ਕਿਉਂਕਿ, ਲਓ ਜੀ, ਥੋੜਾ ਨਮਕ ਐਡ ਕਰਾਂਗੇ, ਥੋੜੀ ਜਿਹੀ ਲਾਲ ਮਿਰਚ ਐਡ ਕਰਾਂਗੇ। ਠੀਕ ਹੈ ਜੀ। ਲਓ ਜੀ, ਤੜਕਾ ਬਿਲਕੁਲ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਸਾਗ ਪਾਵਾਂਗੇ। ਸਾਗ ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਸਾਗ ਪਾਵਾਂਗੇ। ਲਓ ਜੀ, ਲਓ ਜੀ, ਲਓ ਜੀ, ਆਪਣਾ ਤੜਕਾ ਸਾਗ ਨੂੰ ਲੱਗ ਗਿਆ ਜਿੰਨੇ ਨੂੰ ਖਾਣਾ ਸੀ ਆਪਾਂ। ਚਲੋ ਜੀ, ਸਾਗ ਹੋ ਗਿਆ ਡਨ। ਬਾਕੀ ਇੱਧਰਲਾ ਸਾਰੀ ਤੌੜੀ ਆਪਾਂ ਇਹਨੂੰ ਤੌੜੀ ਨੂੰ ਇਦਾਂ ਹੀ ਅੰਦਰ ਧਰ ਆਉਣੇ ਆਪਾਂ, ਕੱਲ ਨੂੰ ਸ਼ਾਮ ਨੂੰ ਲਾਵਾਂਗੇ। ਲਓ ਜੀ, ਇਹਨਾਂ ਵਿੱਚ ਹੁਣ ਅਚਾਰ ਦੇ ਵਿੱਚ ਕੀ ਕੁਝ ਪਾਉਣਾ ਆਪਾਂ ਪਾ ਦਿੰਦੇ ਹਾਂ। ਦੋ ਤੋਂ ਚਾਰ ਮਿੰਟ ਹੋ ਗਏ ਨੇ। ਸਭ ਤੋਂ ਪਹਿਲੀ ਗੱਲ ਆਪਾਂ ਪਾਵਾਂਗੇ ਨਮਕ, ਹਲਦੀ ਪਾਵਾਂਗੇ। ਲਓ ਜੀ, ਇਹਦੇ ਵਿੱਚ ਇੱਕ ਸਪੈਸ਼ਲ ਮਸਾਲਾ ਜਿਹੜਾ ਉਹ ਪਾਉਣਾ।
ਇੱਕ ਚਮਚਾ ਸਪੈਸ਼ਲ ਮਸਾਲਾ। ਉਧਰ ਤੁਸੀਂ ਦੇਖ, ਕੈਮਰਾ ਇੱਧਰ ਕੀਤਾ ਇਸ ਮੈਂ। ਲਓ ਜੀ, ਉੱਧਰ ਮੈਂ ਮਸਾਲੇ ਪਾਤੇ, ਜਿਹੜਾ ਸਪੈਸ਼ਲ ਮਸਾਲਾ ਇੱਕ ਚਮਚਾ ਇਹਦਾ, ਕਿਉਂਕਿ ਇਹਦੇ ਨਾਲ ਹੀ ਟੇਸਟ ਵਧੀਆ ਆਉਂਦਾ ਹੈਗਾ। ਲਓ ਜੀ, ਅਚਾਰ ਆਪਣਾ ਬਿਲਕੁਲ ਤਿਆਰ ਆ। ਲਓ ਜੀ, ਅਚਾਰ ਮੈਂ ਪਾਤਾ ਬਿਲਕੁਲ ਗਾਜਰਾਂ ਦਾ। ਤੇ ਇਹ ਗਾਜਰਾਂ ਦਾ ਅਚਾਰ ਔਖਾ ਨਹੀਂ ਹੈਗਾ ਪਾਣਾ, ਗਾਜਰਾਂ ਦਾ ਅਚਾਰ ਪਾਉਣਾ ਸੌਖਾ ਹੈ। ਗਾਜਰਾਂ ਤਿਆਰ ਰੈਡੀ ਆ, ਪਾਣੀ ਗਰਮ ਹੋ ਰਿਹਾ। ਲਓ ਜੀ।
ਤੇ ਲਓ ਜੀ, ਅਚਾਰ ਆਪਾਂ ਪਾ ਲਿਆ ਤੇ ਇੱਥੇ ਬਸ ਮੈਂ ਪਾਣੀ ਗਰਮ ਕਰ ਰਹੀ ਹਾਂ ਤੇ ਅਚਾਰ ਪਾ ਕੇ ਰੱਖਤਾ ਹੈਗਾ। ਤੇ ਮੈਂ ਕਿਹਾ ਚਲੋ ਜੀ, ਇੱਥੇ ਆਪਾਂ ਵਲੌਗ the and ਕਰਦੇ ਹਾਂ। ਤੇ ਇਹ ਜਿਹੜਾ ਪਾਰਟ ਮਾਘੀ ਦਾ part 2 ਹੈ, ਕਿਉਂਕਿ ਮਾਘੀ ਵਾਲੇ ਦਿਨ ਤੋਂ ਬਾਅਦ ਵਲੌਗ ਅਗਲੇ ਦਿਨ ਪੈਂਦਾ ਨਾ, ਉਸ ਤੋਂ ਅਗਲੇ ਦਿਨ ਮੇਰੇ ਫੇਰ ਵਲੌਗ ਨਹੀਂ ਪਾਇਆ ਕਰ, ਕਿਸੇ ਕਾਰਨ ਕਰਕੇ ਕੱਲ੍ਹ ਤੁਹਾਨੂੰ ਵਲੌਗ ਨਹੀਂ ਮਿਲਿਆ ਹੋਣਾ। ਤੇ ਚਲੋ ਜੀ, ਫਿਰ ਮਾਘੀ ਵਾਲਾ part 2 ਜਿਹੜਾ ਪਿਆ ਹੋਇਆ ਸੀ, ਮੈਂ ਕਿਹਾ ਵਲੌਗ ਤਾਂ ਆਪਾਂ ਅਪਲੋਡ ਕਰਨਾ ਹੀ ਹੈ ਤੁਹਾਡੇ ਲਈ। ਤੇ ਚਲੋ ਜੀ, ਆਸ ਕਰਾਂਗੇ ਤੁਹਾਨੂੰ ਮੇਰੇ ਵਲੌਗ ਵਧੀਆ ਲੱਗਦੇ ਹੋਣਗੇ। ਜੇ ਵਧੀਆ ਲੱਗਦੇ ਨੇ ਵੀਡੀਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਸਾਗ ਵੀ ਤੁਹਾਨੂੰ ਦੱਸਿਆ ਮਾਘੀ ਵਾਲੇ ਦਿਨ ਹੀ ਬਣਾਇਆ ਸੀ ਆਪਾਂ, ਉਸ ਦਿਨ ਆਪਾਂ ਨੂੰ ਟਾਈਮ ਨਹੀਂ ਲੱਗਾ, ਲੋਹੜੀ ਵਾਲੇ ਦਿਨ ਖੇਤ ਗਿੱਲਾ ਸੀਗਾ ਬਸ ਉਹਦੇ ਕਰਕੇ। ਤੇ ਚਲੋ ਜੀ, ਮਿਲਦੇ ਫਿਰ ਨਵੀਂ ਵੀਡੀਓ ਦੇ ਨਾਲ। ਤੇ ਜੇਕਰ ਤੁਹਾਨੂੰ ਸਾਡਾ ਵਲੌਗਸ ਵਧੀਆ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।